ਵੇਖਾਂ, ਆ ਖੁਰਲੀ 'ਚ ਸੁੱਕੀ ਤੂੜੀ ਸੁੱਟੀ, ਕੁੱਖ ਨਹੀਂ ਹਾਲ ਏ ਮੁੰਡੇ ਦਾ। ਜੇ ਇਹਨੂੰ ਲੈ ਹੀ ਦਿੱਤੀਆਂ ਲਵੇਰੀਆਂ ਦੋ, ਇਹਨੂੰ ਸਾਂਭਣਾ ਨਹੀਂ ਆਉਣ ਡਿਆ ਹੈਗਾ। ਪਤਾ ਨਹੀਂ ਇਹਨੇ ਕਦੋਂ ਕੰਮ ਕਰਨਾ ਵਾ ਤੇ ਕਦੋਂ ਇਹਨੇ ਉਹ ਗੱਲ ਵੀ ਘਰ ਵਾਲਾ ਹੋਣਾ ਵਾ। ਕਿਤੇ ਅਕਲ ਹੀ ਨਹੀਂ ਹੈਗੀ ਮਾਸਾ ਵੀ, ਨਾ ਕਿਤੇ ਤੂੜੀ ਦੇ ਵਿੱਚ ਕਿਤੇ ਹਰਾ ਰਲਾਉਂਦਾ, ਨਾ ਕਿਤੇ ਬੰਦਾ ਘਾਹ ਬੂਟੀ ਮਾਸਾ ਵੱਢ ਲਿਆਉਂਦਾ, ਨਾ। ਏਦਾਂ ਹੀ ਇਹਨੇ ਭੁੱਖੀਆਂ ਮਾਰਤੀਆਂ। ਵੇਖ ਕਿੱਦਾਂ ਹੱਡ ਨਿਕਲੇ ਵਿਚਾਰੀਆਂ ਦੇ। ਕਿੰਨੀ ਧੁੱਪ ਚੜ੍ਹੀ ਆ, ਬੰਦਾ ਪਾਣੀ ਧਾਣੀ ਪਿਆ ਲੇ ਇਹਨਾਂ ਨੂੰ। ਜੇ ਆਖੋ ਤਾਂ ਗੁੱਸਾ ਕਰਦਾ ਵਾ। ਪਤਾ ਨਹੀਂ ਕਿੱਥੋਂ ਐਡਾ ਆਲਸੀ ਬੰਦਾ ਮੈਨੂੰ ਮੁੰਡਾ ਟੱਕਰ ਪਿਆ ਏ। ਆਪ ਤਾਂ ਏਦਾਂ ਦੇ ਕੰਮ ਕਦੀ ਕੀਤੇ ਨਹੀਂ ਜਿੱਦਾਂ ਦੇ ਇਹ ਕਰਦਾ। ਠਾਲਦੀ ਆ ਇਹਨੂੰ ਜੇ ਉੱਠਦਾ ਵਾ ਤੇ। ਕੁੜੇ ਬਲਜੀਤ, ਕਿੱਥੇ ਗਿਆ ਵਾ ਰਘਬੀਰ?
ਮੰਮੀ, ਅੰਦਰ ਬੈਠੇ ਆ।
ਆਹੋ, ਵੇਖ ਲਾ, ਅੰਦਰ ਬੈਠਾ ਰਵੇ, ਉਹ ਭੁੱਖੀਆਂ ਤਿਹਾਈਆਂ ਮਰਨ ਡਈਆਂ, ਸੁੱਕੀ ਤੂੜੀ ਅਗਾੜੀ ਸੁੱਟੀ ਆ। ਉਹੋ ਜਿਹੜੀ ਮੈਂ ਕੱਲ ਦੀ ਸੁੱਟੀ ਨਾ ਸਵੇਰੇ, ਕੋ ਰਾਤੀ ਸੁੱਟੀ, ਕੋ ਸਵੇਰੇ, ਉਹੋ ਹੀ ਪਈ ਆ।
ਤੇ ਮੰਮੀ, ਤੁਹਾਨੂੰ ਕਿਹੜਾ ਆਪਣੇ ਮੁੰਡੇ ਦਾ ਭੁਲੇਖਾ ਵਾ? ਥੋੜਾ ਰੌਲਾ ਪਾਈਦਾ ਵਾ, ਪੱਠੇ ਲੈ ਆਓ, ਪੱਠੇ ਲਿਆਓ। ਪੱਠੇ ਲਿਆਉਣ ਨੂੰ ਤੇ ਕਿਤੇ ਜੀ ਨਹੀਂ ਕਰਦਾ, ਬਸ ਅੰਦਰ ਵੜ ਕੇ ਟੀਵੀ ਵੇਖੀ ਜਾਣਾ ਹੁੰਦਾ ਵਾ।
ਬਸ ਟੀਵੀ ਨਾਲ ਹੀ ਵਾਹ ਵਾ। ਪਤਾ ਨਹੀਂ ਏਡਾ ਦਲਿੱਦਰ ਦਾ ਮਾਰਿਆ ਕਿੱਥੋਂ ਆ ਗਿਆ ਕਿਤੇ ਇਹ ਕਿਤੇ। ਵੇਖ ਲਾ, ਕੋਈ ਕੰਮ ਦਾ ਨਹੀਂ ਇਹਨੂੰ ਪਤਾ ਵੀ ਮੈਂ ਟਾਈਮ ਨਾਲ ਉੱਠ ਕੇ ਉਹਨਾਂ ਨੂੰ ਪਾਣੀ ਧਾਣੀ ਡਾਵਾਂ, ਚਾਹੇ ਚੋਈਆਂ ਵਾਂ, ਚਾਹੇ ਉਹਨਾਂ ਨੂੰ ਪੱਠਾ ਦੱਥਾ ਪਾਵਾਂ। ਨਾ, ਹਾਂ, ਕੀ ਕਰਨ ਲੱਗੀ ਹੁਣ ਤੂੰ?
ਇਹ ਮੰਮੀ, ਮੈਂ ਬਦਾਮ ਚੀਰਨ ਡਈ ਆ, ਖੀਰ ਬਣਾਈ ਆ, ਉਹਨਾਂ ਚ ਪਾਉਣੇ ਆ। ਉਹ ਫਿਰ ਆਪੇ ਤਾਂ ਕਹਿੰਦੇ, ਮੁੰਡਾ ਤੁਹਾਡਾ ਕਹਿ ਦਿੰਦਾ ਬਦਾਮਾਂ ਤੋਂ ਬਗੈਰ ਖੀਰ ਨਹੀਂ ਸਵਾਦ ਲੱਗਦੀ।
ਅੱਛਾ, ਉਹਨੂੰ ਬਦਾਮਾਂ ਵਾਲੀ ਖੀਰ ਖਵਾਲ, ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਉਹਨੂੰ ਅੰਦਰ ਦੇਈ ਜਾਇਆ ਕਰ। ਤੂੰ ਅੰਦਰੋਂ ਨਾ ਉਹਨੂੰ ਕਿਹਾ ਕਰ ਵੀ ਉੱਠ ਕੇ ਕੰਮ ਕਰ।
ਮੰਮੀ, ਥੋੜਾ ਸਿਰ ਖਪਾਉਣੀ ਆ, ਦੱਸ। ਹੁਣ ਫਿਰ ਲੜਾਈ ਕਰ ਲਾਂ? ਜੇ ਮੈਂ ਲੜਾਈ ਕੀਤੀ ਤੇ ਫਿਰ ਤੁਸੀਂ ਮੈਂ ਹੀ ਬੁਰੀ ਬਣਨਾ ਵਾ, ਤੇ ਤੁਸੀਂ ਇਹੋ ਕਹਿਣਾ ਵਾ ਵੀ ਇਹ ਤੂੰ ਲੜਦੀ ਆ।
ਤੇ ਫਿਰ ਜੇ ਓਦਾਂ ਨਹੀਂ ਕੰਮ ਕਰਦਾ, ਫਿਰ ਲੜਾਈ ਕੀਤਿਆਂ ਖਰਿਆ ਕਰ ਲੱਗ ਪਏ। ਏਦਾਂ ਤੇ ਇਹਨੇ ਉੱਠਣਾ ਹੀ ਨਹੀਂ ਅੰਦਰੋਂ।
ਫਿਰ ਤੇ ਕੀ ਨਹੀਂ ਕਰਨਾ, ਔਕਾ ਨਹੀਂ ਕਰਨਾ ਕਿ ਮੈਨੂੰ ਪੱਠੇ ਲਿਆਉਣ ਨੂੰ ਨਾ ਕਿਹਾ ਕਰੋ, ਮੇਰਾ ਨਹੀਂ ਜੀ ਕਰਦਾ।
ਤੇ ਫਿਰ ਖਾਣ ਨੂੰ ਕਿੱਦਾਂ ਜੀ ਕਰਦਾ ਵਾ?
ਉਹ ਫਿਰ ਤੁਸੀਂ ਆਪ ਹੀ ਪੁੱਛ ਲਓ ਉਹਨਾਂ ਨੂੰ। ਆਹ ਵੇਖ ਲਓ, ਕਣਕ ਕਿਤੇ ਧੋ ਕੇ ਸੁੱਕਣੇ ਪਾਈ ਆ, ਇੱਟਣ ਸਿੱਟਣ ਹੋ ਗਈ। ਬੋਰਾ ਧੂ ਕੇ ਐਂ ਨੂੰ ਕਰ ਦੋ, ਬੋਰਾ ਧੂ ਕੇ ਐਂ ਨੂੰ ਕਰ ਦੋ। ਮੈਂ ਇਹ ਵੀ ਕਿਹਾ, ਮੈਂ ਕਿਹਾ ਨਾਲ ਉੱਤੇ ਉੱਤੇ ਜਿਹੜੀ ਮਿੱਟੀ ਜ਼ਿਆਦਾ ਮੋਟੀ ਆ ਨਾ, ਉਹ ਚੁਗਾ ਦਿਓ ਮੇਰੇ ਨਾਲ। ਪਰ ਨਹੀਂ, ਧੂ ਧੂ ਕੇ ਮੈਂ ਆਪੇ ਕਣਕ ਧੋਤੀ ਆ। ਤੁਸੀਂ ਮੈਨੂੰ ਦੱਸੋ, ਕੱਲੀ ਜਨਾਨੀ ਕਿੰਨਾ ਕੁ ਕੰਮ ਕਰੀ ਜਾਊਗੀ? ਤੁਸੀਂ ਤੇ ਡੰਗਰਾਂ ਵੱਲ ਹੋ ਜਾਂਦੇ ਤੇ ਘਰ ਦਾ ਕੰਮ ਵੀ ਕਿੰਨਾ ਹੁੰਦਾ। ਤੇ ਇੱਕ ਜਦੋਂ ਉਹ ਮੰਡੀ ਕਣਕ ਲੈ ਜਾਂਦੇ ਆ ਨਾ, ਉੱਥੋਂ ਥੱਲੋਂ ਮਿੱਟੀ ਰਲ ਜਾਂਦੀ ਸਾਰੀ। ਮੈਂ ਕਿਹਾ ਵੀ ਸਿੱਧੀ ਕਣਕ ਘਰ ਲੈ ਕੇ ਆਇਆ ਕਰੋ।
ਬੜਾ ਇਹਨੇ ਖਪਾਇਆ ਵਾ, ਪਤਾ ਨਹੀਂ ਇਹਨੇ ਕਦੋਂ ਕੰਮ ਕਰਨਾ, ਕਿੱਦਾਂ ਇਹਨੇ ਕੰਮ ਕਰਨਾ। ਮੈਂ ਤਾਂ ਨਹੀਂ ਵੀ ਰੋਟੀ ਪਾਣੀ, ਰਾਸ਼ਨ ਪਾਣੀ ਬੰਦ ਕਰ, ਇਹਨੂੰ ਪਤਾ ਲੱਗੂਗਾ।
ਕੋਈ ਗੱਲ ਨਹੀਂ, ਗੱਲ ਕਰ ਲਓ, ਅੰਦਰ ਹੀ ਆ।
ਕਰਦੀ ਇਹਨਾਂ ਮੈਂ ਗੱਲ, ਹੁਣ ਇਹਨਾਂ ਦੋ ਹੱਥ ਕਰਨੇ ਪੈਣੇ। ਏਦਾਂ ਨਹੀਂ ਇਹਨੇ ਰੋਟੀ ਪਾਣੀ ਤੋਂ ਬਗੈਰ, ਇਹਨੂੰ ਛਡਾਵਾਂਗੇ ਰੋਟੀ ਪਾਣੀ, ਦਈਂ ਨਾ ਰੋਟੀ, ਪਕਾਈਂ ਨਾ, ਆਪੇ ਭੁੱਖਾ ਮਰੂਗਾ ਤੇ ਕੰਮ ਕਰੂਗਾ ਫਿਰ। ਕਿੱਡਾ ਦਲਿੱਦਰ ਦੀ ਪੰਡ, ਪਤਾ ਨਹੀਂ ਕਿੱਥੋਂ ਆ ਗਈ ਕਿਤੇ। ਵੇਖਦੀ ਇਹਨੂੰ ਮੈਂ ਕੀ ਕਰਦਾ ਵਾ ਇਹ।
ਵੇ ਕਿੱਦਾਂ ਸੁੱਤਾ ਘੋੜੇ ਵੇਚ ਕੇ। ਨੀ ਦਲਿੱਦਰ ਦੀਆ ਪੰਡੇ, ਉੱਠ ਖਲੋ, ਵੇ ਬਾਹਰ ਕਿੰਨੀ ਧੁੱਪ ਲੱਗੀ ਆ।
ਕੀ ਹੋ ਗਿਆ ਮੰਮੀ?
ਤੇ ਪੱਠੇ ਨਹੀਂ ਪਾਉਣੇ?
ਪੱਠੇ ਪਾ ਦਿੰਨੇ ਆ।
ਉਹ ਕਦੋਂ ਪਾਉਣੇ ਆ? ਆਪ ਤੂੰ ਦੋ ਤਿੰਨ ਵਾਰੀ ਲੰਗਰ ਪੀੜ ਕੇ ਸੌਂ ਜਾਨਾ ਵਾ, ਉਹਨਾਂ ਨੂੰ ਤੂੰ ਭੁੱਖੀਆਂ ਮਾਰ ਦਿੰਦਾ ਵਾ।
ਕੋਈ ਨਹੀਂ ਮੰਮੀ, ਰੌਲਾ ਕਿਉਂ ਪਾਉਂਦੇ? ਪੱਠੇ ਘੜੀ ਨੂੰ ਪਾ ਦਿੰਨੇ ਆ, ਪਾਣੀ ਪੂਣੀ ਡਾਹ ਕੇ।
ਆਹੋ, ਰਾਤ ਨੂੰ ਪਾਈ ਚੰਗਾ, ਰਹਿਣ ਦੇ ਉਹਨਾਂ ਨੂੰ, ਉਹਨਾਂ ਨੇ ਕਿਹੜੇ ਵਿਚਾਰੀਆਂ ਨੇ ਕਹਿਣਾ ਵੀ ਅਸੀਂ ਭੁੱਖੀਆਂ ਵਾ। ਤੈਨੂੰ ਭੁੱਖ ਲੱਗਦੀ ਪਲ ਪਲ ਤੇ ਉਹਨਾਂ ਨੂੰ ਤਾਂ ਲੱਗਦੀ ਨਹੀਂ।
ਤੇ ਰੌਲਾ ਕਿਹੜੀ ਗੱਲ ਦਾ ਵਾ? ਜੇ ਤੁਸੀਂ ਪਾ ਹੀ ਦਿੱਤੇ ਹੋਣੇ, ਮੈਨੂੰ ਪਤਾ ਵਾ ਤੁਸੀਂ ਪਾ ਦਿੰਦੇ ਜੇ।
ਮੈਂ ਪਾ ਤੇ ਤੂੰ ਲੰਮੇ ਪਿਆ ਰਿਹਾ ਕਰ। ਤੇਰੀਆਂ ਲੱਤਾਂ ਟੁੱਟੀਆਂ ਨਾ ਕੰਮ ਕਰਨ ਲੱਗੇ, ਖਾਣ ਲੱਗਿਆ ਤੂੰ ਮੂੰਹ ਕਿੱਦਾਂ ਚਲਾਉਣਾ ਵਾ?
ਮੰਮੀ, ਗਿਆ ਹਾਂ ਪੱਠੇ ਵੱਢਣ ਤੇ ਤਰੇਲ ਬਣੀ ਸੀ ਤੇ ਮੈਂ ਕਿਹਾ ਘੜੀ ਤਰੇਲ ਲਾਤੀ ਜੀ, ਫੇਰ ਵੱਢਣ ਆਉਂਗਾ ਦੁਪਹਿਰਾਂ ਜੀਆਂ ਨੂੰ।
ਹਾਏ ਹਾਏ ਹਾਏ, ਇੰਨੇ ਬਹਾਨੇ! ਕਦੀ ਤਰੇਲ ਪਈ, ਹੋਰ ਘੜੀ ਕੁ ਨੂੰ ਧੁੱਪ ਚੜ ਜਾਣੀ ਆ। ਤੂੰ ਤਾਂ ਬਹਾਨੇ ਤੇ ਬਹਾਨਾ ਸੁੱਟੀ ਜਾਨਾ। ਕਦੀ ਉਹ ਵਿਚਾਰੀ ਪੱਠੇ ਪਾਵੇ, ਕਦੀ ਮੈਂ ਪਾਵਾਂ, ਤੂੰ ਬਹਾਨੇ ਲਾਉਂਦੇ ਰਿਹਾ ਕਰ, ਤੈਨੂੰ ਕੋਈ ਕੰਮ ਨਹੀਂ ਹੋਰ।
ਮੰਮੀ, ਬਹਾਨੇ ਮੈਂ ਕਾਹਦੇ ਲਾਉਂਦੇ ਆ? ਤੁਸੀਂ ਕਿਤੇ ਨੂੰਹ ਸੱਸ ਮੈਨੂੰ ਟਿਕਣ ਨਹੀਂ ਦਿੰਦੀਆਂ। ਜੇ ਮੈਂ ਭੁੱਲਾ ਚੁੱਕਾ ਕਿਤੇ ਘਰ ਆ ਜਾਣਾ, ਕਦੀ ਉਹ ਸੁਨਾਹ ਦੇ ਦਿੰਦੀ, ਕਦੀ ਕੋਈ, ਕਦੀ ਤੁਸੀਂ ਸੁਨਾਹ ਦਿੰਦੇ ਜੇ। ਮੈਂ ਦੱਸ ਮਸ਼ੀਨ ਵਾਂ?
ਕਿਹੜਾ ਕੰਮ ਕਰਦਾ ਤੂੰ? ਕਿਹੜੇ ਤੈਨੂੰ ਸੁਣਾ ਦਿੰਦੀਆਂ ਸੀ? ਹਰ ਵੇਲੇ ਤੂੰ ਚਾਦਰ ਤਾਣ ਕੇ ਸੁੱਤਾ ਰਹਿਣਾ ਵਾ ਬੂਥਾ ਅੱਡ ਕੇ, ਹਜੇ ਤੂੰ ਕਹਿਣਾ ਵੀ ਮੈਂ ਕੰਮ ਕਰਦਾ। ਕਿਹੜਾ ਕੰਮ ਕਰਦਾ, ਦੱਸ ਤੇ ਸਹੀ ਮੈਨੂੰ।
ਸਵੇਰੇ ਉੱਠ ਕੇ ਬੁਰਸ਼ ਕੀਤਾ, ਚਾਹ ਪੀਤੀ, ਫਿਰ ਧਾਰ ਕੱਢ ਕੇ ਦਿੱਤੀ, ਬਾਅਦ ਚ ਮੈਂ ਰੋਟੀਆਂ ਖਾਧੀਆਂ, ਫਿਰ ਨੀਂਦ ਆਉਣੀ ਆ।
ਉਹ ਕਿਹਦੇ ਵਾਸਤੇ ਕੀਤਾ? ਆਪਣੇ ਢਿੱਡ ਵਾਸਤੇ ਕੀਤਾ, ਕਿਸੇ ਵਾਸਤੇ ਕੀਤਾ ਤੂੰ?
ਤੇ ਕੋਈ ਨਹੀਂ, ਉਹਨਾਂ ਦਾ ਵੀ ਕਰਦਾ ਵਾਂ ਘੜੀ ਕੁ ਨੂੰ।
ਘੜੀ ਕੁ ਨੂੰ ਪਤਾ ਨੀ ਕਿਹੜੇ ਵੇਲੇ ਕਰਨਾ, ਉਹਨਾਂ ਦੇ ਉਹ ਤੂੰ ਰੁੱਕੜੇ ਸਾੜ ਦਿੱਤੇ ਭੁੱਖੀਆਂ ਦੇ।
ਮੰਮੀ, ਆ ਪਹਿਲੀ ਮਾਂ ਵੇਖੀ ਦੁਨੀਆ ਤੇ ਜਿਹੜੀ ਮਿਹਣੇ ਮਾਰਦੀ ਰੋਟੀ ਖਵਾਉਣ ਦੇ ਵੀ।
ਮਾਰੀ ਦੀ ਆ, ਜੇ ਧੀਆਂ ਪੁੱਤ ਕੰਮ ਨਾ ਕਰਨ, ਘਾਟ ਘਵਾੜੇ ਹੋਣ ਤੇ ਤਾਂ ਵੀ ਨਾ ਕੰਮ ਕਰਨ ਤੇ ਫਿਰ ਗੁੱਸਾ ਚੜਦਾ ਵਾ। ਆਪ ਹੀ ਲੱਗੇ ਰਹੀਏ ਬੁੱਢੇ ਬਾਰੇ ਤੇ ਤੂੰ ਸੁੱਤਾ ਰਿਹਾ ਕਰ।
ਤੇ ਪੱਠੇ ਮੈਂ ਹੀ ਪਾਉਣਾ ਵਾ, ਅੱਗੇ ਕਿਹੜਾ ਹੋਰ ਕੋਈ ਪਾਉਂਦਾ ਆਣ ਕੇ?
ਆਹਾਂ, ਤੂੰ ਪਾਉਣਾ ਵਾ, ਜੇ ਵਹੁਟੀ ਨਾ ਪਾਵੇ ਤੇ ਕੌਣ ਪਾਵੇ ਫਿਰ? ਉਹ ਵਿਚਾਰੀ ਘਰ ਦਾ ਕਿਉਂ ਨਹੀਂ, ਮੈਂ ਕਣਕ ਧੋਤੀ, ਮੇਰੇ ਨਾਲ ਹੱਥ ਫੜਤੀ ਨਹੀਂ ਪਵਾਈ। ਕੀ ਗੱਲ ਈ ਤੈਨੂੰ? ਤੂੰ ਖਾਣਾ ਘੱਟ ਵਾ?
ਮੈਨੂੰ ਨਹੀਂ ਦਿਸਦੀ ਮਿੱਟੀ ਮੁੱਟੀ, ਉਹ ਨੁਕਸ ਪਤਾ ਕਿੰਨੇ ਕੱਢਦੀ ਆ।
ਅੱਛਾ।
ਆਹ ਦਾਣਾ ਮਿੱਟੀ ਦਾ ਇੱਥੇ ਰਹਿ ਗਿਆ, ਆਹ ਢੀਮ ਰਹਿ ਗਈ, ਆਹ ਫਲਾਣ ਹੋ ਗਿਆ, ਢੀਂਗ ਹੋ ਗਿਆ, ਉਹ 100 ਦੇ ਨੁਕਸ ਕੱਢਦੀ ਆ। ਬਾਕੀ ਮੈਨੂੰ ਸੁਨਾਹ ਦੇਈ ਜਾਂਦੇ ਜੇ, ਆਪਣਾ ਕੰਮ ਕੀਤਾ ਜੇ?
ਕਿਹੜਾ ਕੰਮ ਰਹਿ ਗਿਆ ਮੇਰਾ ਕਰਨ?
ਉਹ ਢੇਰ ਲੱਗਾ ਗੋਹੇ ਦਾ, ਮਗਰੋਂ ਕਿਤੇ ਸੁੱਟਣਾ ਹੁੰਦਾ ਵਾ।
ਤੋ ਆਪ ਹੀ ਅਸੀਂ ਸੁੱਟਣਾ ਦੋਵਾਂ ਨੇ, ਨੌ ਸੱਸ ਤਿੰਨ ਤੇ ਇਹਨਾਂ ਨੇ ਵੀ ਚੱਲ ਦੋ ਬਾਲਟੇ ਮੈਂ ਪਰੇ ਕਰਦਾ ਸੁੱਟਦਾ, ਜੇ ਇਹਨਾਂ ਨੇ ਨਹੀਂ ਪਾਇਆ ਤੇ ਮੈਂ ਹੀ ਕਰਦਾ।
ਸਾਰੇ ਕੰਮ ਤੁਸੀਂ ਮੇਰੇ ਹੱਥ ਹੀ ਪਾਏ ਆ ਹੁਣ।
ਕਣਕ ਧੋ ਧੋ ਕੇ ਉਹ ਮਰ ਗਈ ਆ। ਮਿੱਟੀ ਦੇ ਕਿੱਡੇ ਬਹਾਨੇ ਲਾਉਂਦਾ, ਮਿੱਟੀ ਦਾ ਨਹੀਂ ਪਤਾ ਲੱਗਦਾ, ਧੋਤਿਆ ਤੇ ਮਿੱਟੀ ਆਪੇ ਨਿਕਲ ਜਾਂਦੀ ਹੈ।
ਫਿਰ ਜੇ ਆਪੇ ਨਿਕਲੇ, ਫਿਰ ਮੈਨੂੰ ਵੀ ਸੁਨਾਹ ਦਿੰਦੀ ਆ, ਧੋ ਲਿਆ ਕਰੋ ਹਾਂ। ਐਵੇਂ ਨੀਂਦ ਖਰਾਬ ਕਰਤੀ ਮੇਰੇ ਆਉਂਦੇ ਦੀ।
ਨਹੀਂ ਨਹੀਂ, ਸੌਂ ਜਾ ਤੂੰ, ਤੇਰੇ ਤੇ ਦੋ ਕੰਬਲ ਹੋਰ ਸੁੱਟ ਦਿੰਨੀ। ਅੱਜ ਆਈਂ ਚੌਂਕੇ ਵੱਲ, ਵੇਖੀਂ ਕਿੱਦਾਂ ਤੈਨੂੰ ਮੂੰਗਲਾ ਫਿਰਦਾ।
ਖੀਰ ਬਣ ਗਈ ਆ?
ਬਣ ਗਈ, ਤੈਨੂੰ ਖਵਾਲਦੀ ਖੀਰ, ਤੂੰ ਬਾਹਰ ਆ ਜਰਾ ਇੱਕ ਵਾਰੀ।
ਹਾਂ, ਮਾਤਾ ਨੂੰ ਕੀ ਹੋ ਗਿਆ ਅੱਜ? ਮਾਤਾ ਤੇ ਬਹੁਤੀ ਤਪੀ ਫਿਰਦੀ ਆ। ਐਵੇਂ ਜਾਣ ਕੇ ਮੰਮੀ ਨੂੰ ਨਾ ਗੁੱਸਾ ਹੋਰ ਕਿਸੇ ਦਾ ਹੋਣਾ ਵਾ ਤੇ ਕੱਢ ਮੰਮੀ ਨੇ ਮੇਰੇ ਤੇ ਗੁੱਸਾ ਦੇਣਾ ਹੁੰਦਾ ਵਾ। ਕੁਛ ਨਹੀਂ ਹਾਲ ਮੰਮੀ ਦਾ ਵੀ ਮੈਂ ਹਿਸਾਬ ਲਾ ਲਿਆ।
ਰਘਬੀਰ ਤੇ ਨਾ ਐਡਾ ਨਗੱਲਾ ਈ ਓ, ਜੇ ਬੰਬੀ ਤੇ ਨਹੀਂ ਪੱਠੇ ਬੀਜੇ ਤੇ ਇੱਥੇ ਲੱਲੇ ਆ ਬੀਜੇ ਬਜਾਏ, ਤੇ ਕਮ ਸੇ ਕਮ ਤੂੰ ਇਹਨਾਂ ਨੂੰ ਵੱਢ ਤੇ ਲਿਆ, ਪੱਕ ਗਏ ਆ। ਕਰਦੀ ਆਂ ਨਾ ਇਹਦੀ ਮਾਂ ਨਾਲ ਗੱਲ ਵੀ ਜੇ ਇਹਨੇ ਨਹੀਂ ਵੱਢਣੇ ਤੇ ਸਾਨੂੰ ਵੱਢਣ ਦਿਓ, ਅਸੀਂ ਬੰਦਾ ਲਾਇਆ ਪੱਠਿਆਂ ਨੂੰ, ਉਹ ਹੀ ਵੱਢ ਕੇ ਲਿਆ ਜਿਆ ਕਰੇ। ਹੁਣੇ ਜਾਨੀ ਆ ਇਹਦੀ ਮਾਂ ਵੱਲ।
ਇੰਨੀ ਕੁੱਤੇ ਖਾਣੀ ਵੇਖ ਲਾ ਹੁਣ ਅੰਦਰ ਕਰਕੇ ਆਈ ਆ, ਫੇਰ ਵੀ ਨਹੀਂ ਇਹਨੂੰ ਮਾਸਾ ਵੀ ਲੱਗਦੀ।
ਮੰਮੀ, ਉਹਨਾਂ ਨੂੰ ਨਹੀਂ ਲੱਗਣੀ, ਤੁਸੀਂ ਐਵੇਂ ਆਪਣਾ ਪਾਰਾ ਹਾਈ ਕਰਦੇ ਰਹਿੰਦੇ ਆ। ਦਫਾ ਕਰੋ ਪਰਾਂ, ਪੱਠੇ ਤੇ ਪੈ ਹੀ ਗਏ ਆ। ਆ ਹੁਣ ਮੈਂ ਰੋਟੀਆਂ ਪਾਵਾਂ ਉਹਨਾਂ ਨੂੰ।
ਹਾਏ ਹਾਏ, ਕਿੱਦਾਂ ਦਫਾ ਕਰਾਂ? ਆਪ ਅਸੀਂ ਕੁੱਤੇ ਦੀ ਮੌਤ ਤੇ ਮਰਨ ਡਏ, ਅੰਦਰ ਸੁੱਤਾ ਵਾ, ਵੇਖ ਕੇ ਜਰਿਆ ਜਾਂਦਾ ਵਾ। ਇਹਦੇ ਕੰਮ ਕਰਨ ਦੇ ਟਾਈਮ ਆ ਕਿ ਇਹਦੇ ਸੌਣ ਦੇ ਟਾਈਮ ਆ?
ਉਹ ਤੇ ਮੰਮੀ ਗੱਲ ਵਾ, ਜਦੋਂ ਬੰਦਾ ਕੰਮ ਕਰਨ ਤੇ ਆ ਜਾਏ ਨਾ, ਕੰਮ ਨਿਕਲ ਹੀ ਆਉਂਦੇ, ਨਿਕਲ ਹੀ ਆਉਂਦੇ, ਜਿੱਥੇ ਹੱਥ ਮਾਰੋ ਕੰਮ ਹੀ ਕੰਮ ਵਾ। ਤੇ ਜੇ ਬੰਦੇ ਨੇ ਨਹੀਂ ਕਰਨਾ ਤੇ ਕੋਈ ਕੰਮ ਵੀ ਨਹੀਂ ਆ।
ਇਹਨੂੰ ਤੇ ਬਲਜੀਤ ਕੋਈ ਕੰਮ ਦਿਸਦੇ ਹੀ ਨਹੀਂਗੇ। ਪਤਾ ਨਹੀਂ ਇਹਨੂੰ ਕਿਉਂ ਨਹੀਂ ਪਤਾ ਲੱਗਦਾ, ਕਿਉਂ ਇਹਦੀ ਬੁੱਧੀ ਭ੍ਰਿਸ਼ਟ ਹੋਈ ਆ।
ਮੰਮੀ, ਉਹਨੂੰ ਪਤਾ ਲੱਗਣਾ ਵੀ ਨਹੀਂਗਾ। ਮੈਂ ਤਾਂ ਖੱਪ ਗਈ ਆ। ਆ ਬਦਾਮ ਆ ਖੀਰ ਚ ਬਦਾਮ ਪਾਤੇ ਆ, ਹੁਣ ਉੱਠ ਕੇ ਆਪੇ ਖਾ ਲੈਣਗੇ ਕਿ ਖਾ ਕੇ ਫਿਰ ਮੁੜ ਕੇ ਆਹੋ।
ਬਸ ਤੂੰ ਵੀ ਨਾ ਵੰਨ ਸਵੰਨੀਆਂ ਚੀਜ਼ਾਂ ਬਣਾ ਬਣਾ ਦਿੰਨੀ ਆ, ਉਹ ਖਾਈ ਜਾਂਦਾ, ਉਹਨੂੰ ਰੋਟੀ ਪਾਣੀ ਟਾਈਮ ਦੀ ਟਾਈਮ ਮਿਲੀ ਜਾਂਦਾ, ਉਹਨੂੰ ਕੀ ਪਰਵਾਹ ਵਾ? ਭੈਣੀ ਜਾਵੇ ਜਿੱਦਾਂ ਮਰਜ਼ੀ, ਕੰਮ ਚੱਲਣ ਹੀ ਡਿਆ, ਉਹਦਾ ਤਾਂ ਹੋਣ ਹੀ ਡਿਆ ਨਾ।
ਚਲੋ ਠੀਕ ਆ, ਅੱਜ ਫਿਰ ਪਾਬੰਦੀ ਲਾ ਦਿਓ।
ਨਹੀਂ, ਮੈਂ ਅੱਜ ਕੁਛ ਨਹੀਂ ਖਾਣ ਦੇਣਾ ਤੇ ਤੂੰ ਵੀ ਨਹੀਂ ਪਾ ਕੇ ਅੰਦਰ ਦੇ ਕੇ ਆਉਣਾ ਮੇਰੇ ਤੋਂ ਚੋਰੀ। ਜੇ ਤੂੰ ਦੇ ਗਈ ਤੇ ਮੇਰੇ ਤੋਂ ਬੁਰਾ ਵੀ ਕੋਈ ਨਹੀਂ ਫਿਰ। ਏਦਾਂ ਨਹੀਂ ਇਹਨੇ ਕੰਮ ਕਰਨਾ। ਅਸੀਂ ਕਿੰਨਾ ਕੁ ਚਿਰ ਧੀਏ ਰੁਲਦੀਆਂ ਰਵਾਂਗੀਆਂ? ਇਹਦਾ ਨਹੀਂ ਫਰਜ਼ ਬਣਦਾ ਵੀ ਕੰਮ ਕਰਾਂ? ਇਹਦੇ ਵਰਗੇ ਤੇ ਬਾਹਰ ਦਿਹਾੜੀ ਲਾ ਕੇ ਕੰਮ ਕਰਕੇ ਚਾਰ ਪੈਸੇ ਲਿਆਉਂਦੇ, ਸੌ ਥਾਈਂ ਮੂੰਹ ਮਾਰਦੇ ਕੰਮ ਨੂੰ ਪੈਸਿਆਂ ਨੂੰ। ਤੇ ਅੰਦਰ ਬੈਠਾ ਇਹਨੂੰ ਇਹ ਵੀ ਇਹਨੂੰ ਇੰਨਾ ਨਹੀਂ ਪਤਾ ਵੀ ਕਿੱਥੋਂ ਲਿਆਉਂਦੀਆਂ ਕਿੱਥੋਂ ਨਹੀਂ। ਹੱਠ ਪਾਉਂਦੀਆਂ ਪੱਠ ਪਾਉਂਦੀਆਂ, ਇਹਨੂੰ ਬਸ ਰਾਸ਼ਨ ਚਾਹੀਦਾ।
ਚਲੋ ਠੀਕ ਹੈ ਮੰਮੀ।
ਇਹਦੇ ਵਿੱਚ ਮਾਸਾ ਘਿਓ ਪਾ ਲਾ।
ਹੱਦ ਹੀ ਹੋ ਗਈ ਮੈਂ ਕਹਿੰਨੀ ਆ। ਮਾੜੀ ਮੋਟੀ ਵਿਚਾਰੀ ਨੂੰ ਚੂਰੀ ਕੁੱਟ ਕੇ ਪਾ ਦੇਈਦੀ ਆ ਤੇ ਮਾਸਾ ਦੁੱਧ ਦੇ ਦਿੰਦੀ ਆ।
ਤੇ ਚੂਰੀ ਤੇ ਵੀ ਕਿੰਨਾ ਕੁ ਉਹਨੇ ਦੁੱਧ ਦੇਣਾ, ਕਿੰਨਾ ਕੁ ਚਿਰ ਦੇਣਾ? ਇਹੋ ਗੱਲ ਤਾਂ ਮੈਨੂੰ ਖਪਾ ਵਾ। ਚੱਲ ਮੈਂ ਏਦਾਂ ਕਰਦੀ ਆ, ਤੂੰ ਹੱਥ ਪਾ ਕੇ ਤੇ ਦੇ ਖਵਾ ਲਿਆ ਉਹਨਾਂ ਨੂੰ, ਬਸ ਕਰ ਤੇ ਪਾ ਕੇ ਖਵਾ ਲਿਆ, ਤੇ ਮੈਂ ਏਦਾਂ ਕਰਦੀ ਵੀ ਉਹ ਸੋਫਿਆਂ ਸੂਫਿਆਂ ਤੇ ਕਵਰ ਕਰ ਦਿੰਨੀ ਆ ਸੈੱਟ ਤੈਨੂੰ, ਤਾਂ ਆਣ ਕੇ ਤੇ ਫਿਰ ਬਾਕੀ ਜਿਹੜਾ ਕੰਮ ਵਾ ਕਰ ਲੈਨੀ ਆ।
ਠੀਕ ਹੈ ਮੰਮੀ।
ਫਿਰ ਧੁੱਪ ਚੜ੍ਹ ਜਾਣੀ।
ਠੀਕ ਆ।
ਨਾ ਹੋਊਗਾ ਤੇ ਫਿਰ ਉਹਨੂੰ ਕਹਿਨੀ ਗਰਕ ਜਾਣੇ ਨੂੰ ਵੀ ਉੱਠ ਕੇ ਪੱਠੇ ਪੁੱਠੇ ਪਾ।
ਲੈ ਰਾਣੋ, ਕੀ ਕਰਨ ਡਈ ਆ?
ਵੇਖ ਲਓ ਭੈਣ ਜੀ, ਆ ਜਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂ, ਠੀਕ ਠਾਕ ਆ, ਬਹਿ ਜਾਓ। ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਤੇ ਲੋੜ ਨਹੀਂ, ਮੈਂ ਉੱਥੇ ਕਿਹੜੀ ਦੂਰੋਂ ਆਈ ਆ।
ਚੱਲ ਫਿਰ ਕੀ ਹੋਇਆ ਭੈਣ ਜੀ, ਗਰਮੀ।
ਕੀ ਕਰਦੀ ਵਹੁਟੀ?
ਵਹੁਟੀ ਰੋਟੀਆਂ ਰਾਟੀਆਂ ਜਿਹੀਆਂ ਪਾਈ ਆਈ ਤੇ ਉਹ ਗਈ ਉਹ ਗਾਈਆਂ ਨੂੰ ਪਾਉਣ।
ਤੇ ਰਘਬੀਰ ਕੀ ਕਰਦਾ?
ਉਹਨੇ ਕੀ ਕਰਨਾ, ਉਹ ਦਲਿੱਦਰ ਦੀ ਪੰਡ ਅੰਦਰ ਸੁੱਤੀ ਆ।
ਉਹੋ ਹੀ ਮੈਂ ਤੇਰੇ ਨਾਲ ਲੱਗੀ ਹਾਂ ਗੱਲ ਕਰਨ।
ਹਾਂ।
ਵੀ ਜੇ ਉਹ ਪੱਠੇ ਮੁੱਲ ਲਏ ਆ ਇਹਨੇ, ਅੜੀਏ ਪੱਕ ਗਏ ਆ ਉਹ, ਤੇ ਜੇ ਇਹਨੇ ਨਹੀਂ ਪੱਠੇ ਉਹ ਪਾਉਣੇ, ਮੈਂ ਤੈਨੂੰ ਕਦੀ ਵੱਢਦੇ ਨੂੰ ਨੀ ਵੇਖਿਆ, ਤੇ ਸਾਨੂੰ ਕਹਿ ਛੱਡੋ, ਅਸੀਂ ਫਿਰ ਵਢਾ ਵਢਾ ਪਾ ਲਈਏ ਆਪਣੀ ਗਾਈ ਨੂੰ।
ਨੀ ਕੀ ਕਰਾਂ ਭੈਣ, ਆ ਵੇਖ ਗਾਈਆਂ ਸੁੱਕੀਆਂ ਤੂੜੀ ਖਾ ਖਾ ਰੁੱਕੜੀ ਹੋਈ, ਕਿਤੇ ਸੱਜਰ ਸੂਈ ਗਾਂ ਈ ਓ, ਤੇ ਦੁੱਧ ਕਿਤੇ ਮਸਾਂ ਕਿੱਲੋ ਨੀ ਉਹ ਦੇਣ ਡਈ। ਇਹਦੇ ਨਕੰਮੇ ਦੀ ਗੱਲ ਸੁਣੋ, ਆ ਪੱਠੇ ਮੁੱਲ ਲਏ, ਕਿਤੇ ਇੱਥੋਂ ਵੱਢ ਕੇ ਬੂਹੇ ਗਾੜੀਓਂ ਨੀ ਪਾਉਣ ਡਿਆ। ਖੱਪ ਖੱਪ ਕੇ ਅੱਗੇ ਮੈਂ ਹਟ ਗਈ, ਕੀ ਕਰਾਂ ਹੁਣ? ਮੈਂ ਪਾਵਾਂ ਚਾਹੇ ਨਾ ਪਾਵਾਂ, ਚਾਹੇ ਵਹੁਟੀ ਵੇਖੇ ਚਾਹੇ ਨਾ ਵੇਖੇ, ਇਹਨੂੰ ਤਾਂ ਕੋਈ ਧਿਆਨ ਹੀ ਨਹੀਂ ਕੰਮ ਵੱਲ ਹੈਗਾ।
ਰਾਣੋ, ਜੇ ਇਹਨੇ ਬੂਹੇ ਅੱਗੋਂ ਪੱਠੇ ਨਹੀਂ ਵੱਢ ਕੇ ਪਾਉਣੇ ਤੇ ਬੰਬੀ ਤੋਂ ਲਿਆਉਣੇ ਇਹਨੂੰ ਕਿਹੜੇ ਫਿਰ ਸੌਖੇ ਪੱਠੇ ਪਏ ਈ ਓ। ਤਾਂ ਹੀ ਮੈਂ ਨਾ ਤੇਰੇ ਵੱਲ ਆਈ ਆ ਵੀ ਮੈਂ ਕਿਹਾ ਸਾਡੀ ਗਾਈ ਕਾਹਨੂੰ ਫਿਰ ਭੁੱਖੀ ਮਰਨ ਡਈ ਆ, ਸਾਡੇ ਤੇ ਅਸੀਂ ਤੇ ਬੰਦਾ ਵੀ ਲਾਇਆ ਪੱਠਿਆਂ ਨੂੰ ਤੇ ਉਹ ਵਢਾ ਵਢਾ ਕੇ ਤੇ ਅਸੀਂ ਪਵਾ ਲੈਨੇ ਆ ਫਿਰ।
ਕੀ ਕਰਾਂ ਭੈਣ ਜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹ ਮੁੰਡੇ ਦੀ। ਪੱਠਿਆਂ ਦੇ ਮਰ ਕੇ ਪੈਸੇ ਦਿੱਤੇ, ਅਜੇ ਅੱਧੇ ਦਿੱਤੇ, ਅੱਧੇ ਦੇਣ ਵਾਲੇ ਹੀ ਉਹ। ਇਹਨੂੰ ਇੰਨਾ ਨਹੀਂ ਪਤਾ ਵੀ ਮੈਂ ਹੋਰ ਕਿਹੜਾ ਕੋਈ ਕੰਮ ਆ, ਮੈਂ ਪੱਠੇ ਹੀ ਵੱਢ ਕੇ ਪਾਉਣੇ।
ਪਹਿਲਾਂ ਤੂੰ ਮੇਰੀ ਇਹ ਗੱਲ ਸੁਣ ਮੇਰੀ ਧਿਆਨ ਦੇ ਨਾਲ, ਕਿਹੜਾ ਜੱਟ ਦਾ ਪੁੱਤ ਵਾ ਜਿਹੜਾ ਐਸੇ ਵੇਲੇ ਅੰਦਰ ਵੜ ਕੇ ਤੇ ਸੌਂ ਜਾਂਦਾ ਅੜੀਏ? ਹੁਣ ਤੇ ਕੰਮਾਂ ਦੇ ਦਿਨ ਵਾ, ਕਿਤੇ ਝੋਨੇ ਪੱਕਣ ਡਏ ਆ, ਕੰਮ ਦਾ ਤੇ ਉਦਾਂ ਨਹੀਂ ਪਤਾ ਲੱਗਦਾ ਤੇ ਇਹਨੂੰ ਸੌਣਾ ਕਿੱਧਰੋਂ ਸੁੱਝਦਾ ਵਾ?
ਭੈਣ ਜੀ, ਮੈਂ ਤਾਂ ਨਹੀਂ ਨਕੰਮੇ ਨਾਲੋਂ ਤੇ ਇਹਨੂੰ ਧੀ ਜੰਮ ਪੈਂਦੀ ਇੱਕ ਮੇਰੀ ਤੇ ਉਹ ਚੰਗੀ ਸੀ। ਇਹਨੇ ਤੇ ਮੈਨੂੰ ਸਤਾ ਲਿਆ ਵਾ। ਕੀ ਕਰਾਂ, ਵਹੁਟੀ ਸਾਹਮਣੇ ਕੋਈ ਆਂਦੀ ਵੀ ਨਹੀਂ, ਉਹ ਵੀ ਫਿਰ ਮੈਨੂੰ ਗਾੜੀਓਂ ਆਂਦੀ ਆ ਵੀ ਤੂੰ ਜਿੱਦਾਂ ਦੇ ਇਹਨੂੰ ਪੁੱਠੀਆਂ ਮੱਤਾਂ ਦਿੱਤੀਆਂ ਵਾ ਤੇ ਉਦਾਂ ਦਾ ਇਹ ਗਿੱਝਾ ਵਾ।
ਨੀ ਮਾਂ ਕਿਹੜੀ ਆ ਜਿਹੜੀ ਆਪਣੇ ਪੁੱਤ ਨੂੰ ਪੁੱਠੀ ਮੱਤ ਦਿੰਦੀ ਆ?
ਉਹ ਅਗਲੀ ਕਹਿੰਦੀ ਤੈਨੂੰ ਪਤਾ ਬਗਾਨੀਆਂ ਦੇ ਮੂੰਹ
ਅਗਲੀਆਂ ਤੇ ਜਾਣ ਕੇ ਗੱਲਾਂ ਕਰ ਛੱਡਦੀਆਂ ਵਾ।
ਹੈਂ।
ਕੋਈ ਮਾਂ ਨੀ ਕਹਿੰਦੀ ਵੀ ਮੇਰਾ ਪੁੱਤ ਕੰਮ ਨਾ ਕਰੇ, ਕੋਈ ਮਾਂ ਨੀ ਕਹਿੰਦੀ ਮੇਰਾ ਪੁੱਤ ਵਿਹਲਾ ਤੁਰਿਆ ਫਿਰੇ।
ਮੈਂ ਸਾਲਾ ਭੈਣ ਉਧਰੋਂ ਟੁੱਟ ਟੁੱਟ ਮਰ ਕੇ ਫਿਰ ਨਾਲ ਵਹੁਟੀ ਨਾਲ ਕੰਮ ਕਰਾਉਣੀ ਆ ਵੀ ਲੜਾਈ ਨਾ ਪਵੇ ਘਰ, ਤੇ ਉਹ ਐ ਨੇੜ ਕੇ ਸੁੱਤਾ ਰਹਿੰਦਾ, ਉਹਨੂੰ ਨੀ ਕੋਈ ਫਿਕਰ, ਉਹਨੂੰ ਨੀ ਫਾਕਾ। ਆ ਹੁਣ ਅਜੇ ਮੈਂ ਕੁੱਤੇ ਖਾਣੀ ਰੱਜ ਕੇ ਕਰਕੇ ਆਈ ਤੇ ਗਾੜੀਓਂ ਆਂਦਾ ਖੀਰ ਬਣ ਗਈ ਆ, ਖੀਰ ਖਾਣੀ।
ਆਹੋ,
ਖਾਣ ਨੂੰ ਆਂਦਾ ਹੀ ਆ ਵੀ ਮੈਂ ਚੌਂਕੇ 'ਚ ਗੇੜਾ ਤੇ ਗੇੜਾ ਰੱਖਾਂ।
ਦੋ ਦੋ ਖੀਰ ਖਾਣ ਨੂੰ। ਚੱਲ ਮੈਨੂੰ ਇਹ ਤੂੰ ਦੱਸ ਫਿਰ ਅਸੀਂ ਵਢਾ ਲਿਆ ਕਰੀਏ ਪੱਠੇ?
ਵਢਾ ਲਿਆ ਕਰੋ ਫਿਰ ਵੇਲੇ ਕੁ ਵੇਲੇ ਤੁਸੀਂ ਵੀ ਪਾ ਲਿਆ ਕਰੋ ਫਿਰ, ਤਾਂ ਕਿਉਂ ਭੁੱਖੀ ਮਾਰਨਾ? ਜੇ ਇਹਨੇ ਨਹੀਂ ਪਾਉਣੇ ਤਾਂ ਪੱਕਣ ਹੀ ਡਏ, ਫਿਰ ਕੀ ਕਰਨੇ?
ਆਹੋ, ਮੈਂ ਇਸੇ ਕਰਕੇ ਆਈ ਹਾਂ, ਮੈਂ ਕਿਹਾ ਚੱਲ ਅਸੀਂ ਫਿਰ ਵਢਾ ਲੈਨੇ ਆ। ਚੱਲ ਠੀਕ ਆ।
ਬੜੀ ਪਰੇਸ਼ਾਨੀ ਭੈਣ ਜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਕੰਮ ਤੇ ਲਾਵਾਂ। ਕੋਈ ਤੂੰ ਹੀ ਜੁਗਤ ਦੱਸ ਮੈਨੂੰ, ਕੋਈ ਇਹ ਕੰਮ ਕਿੱਦਾਂ ਕਰੂਗਾ, ਇਹ ਕਰੂਗਾ ਵੀ ਕਿ ਨਹੀਂ ਕਰੂਗਾ?
ਜੁਗਤ ਤੈਨੂੰ ਮੈਂ ਇਹੋ ਦੱਸਦੀ ਆ ਵੀ ਇਹਨੂੰ ਹੁਣ 2 ਦਿਨ ਰੋਟੀ ਦੋ ਨਾ, ਜਦੋਂ ਰੋਟੀ ਮੰਗਦਾ ਵਾ ਨਾ, ਇਹਨੂੰ ਆਖਿਆ ਕਰ ਵੀ ਹੈ ਨਹੀਂ ਜੇ ਮੈਂ ਰੋਟੀ ਪਕਾਈ, ਤੇ ਜਦੋਂ ਆਖੂਗਾ ਨਾ ਭੁੱਖ ਲੱਗੀ ਆ, ਤੇ ਕਹੀਂ ਉਹ ਜਿਹੜੀਆਂ ਬੱਝੀਆਂ ਉਹਨਾਂ ਨੂੰ ਵੀ ਏਦਾਂ ਹੀ ਭੁੱਖ ਲੱਗਦੀ ਜਿੱਦਾਂ ਤੈਨੂੰ ਲੱਗਦੀ ਆ।
ਮੈਂ ਕਹਿ ਕੇ ਵੇਖ ਲਿਆ ਵਾ ਤੇ ਕਹਿੰਦਾ ਕਿਹੜੀ ਮਾਂ ਵਾ ਜਿਹੜੀ ਪੁੱਤ ਨੂੰ ਕਹਿੰਦੀ ਵੀ ਰੋਟੀ ਨਾ ਖਾ, ਰੋਟੀ ਨਾ ਆਉਂਦੀ, ਏਦਾਂ ਕਹਿੰਦਾ ਹੀ ਗਾੜੀਆਂ।
ਤੇ ਪੁੱਤ ਦਾ ਫਿਰ ਨਹੀਂ ਤੇ ਪੁੱਤ ਦਾ ਫਿਰ ਕੰਮ ਕਰਨ ਦਾ ਵੀ ਫਰਜ਼ ਹੈਗਾ ਵਾ ਨਾ। ਜੇ ਤੈਨੂੰ ਭੁੱਖ ਲੱਗਦੀ ਆ ਤੇ ਜਿਹੜੀਆਂ ਉਹ ਬੰਨੀਆਂ ਬੇਜ਼ਬਾਨੀਆਂ ਉਹਨਾਂ ਨੂੰ ਨਹੀਂ ਲੱਗਦੀ?
ਕਦੀ ਬਹਾਨੇ ਮਾਰ ਦਿੰਦਾ ਤਰੇਲ ਪਈ ਆ। ਜਦੋਂ ਤਰੇਲ ਪੈਂਦੀ ਆ ਕਹਿ ਦਿੰਦਾ ਸਵੇਰੇ ਤਰੇਲ ਪਈ, ਜਦੋਂ ਆਹ ਵੇਲਾ ਹੁੰਦਾ ਤਾਂ ਕਹਿੰਦਾ ਧੁੱਪ ਚੜੀ ਆ, ਛਾਵੇਂ ਕਰੂੰਗਾ।
ਆਹੋ ਕਿ
ਵੀ ਪਤਾ ਨਹੀਂ ਕਿੱਥੋਂ ਬਹਾਨੇ ਤੇ ਬਹਾਨਾ ਅੱਗੇ ਹੀ ਘੜਿਆ ਹੁੰਦਾ ਨੇ ਬਹਾਨਾ।
ਬਹਾਨੇ ਲੱਭ ਲੈਂਦਾ ਕੋਈ ਨਾ ਕੋਈ।
ਕੋਈ ਉਹਨੂੰ ਫਿਕਰ ਨਹੀਂ ਘਰ ਦਾ ਲਿਆਉਣ ਦਾ ਦੇਣ ਦਾ, ਕਿੱਥੋਂ ਖਰਚਾ ਕਰਦੀਆਂ ਕਿੱਥੋਂ ਨਹੀਂ ਕਰਦੀਆਂ। ਉਹਨੂੰ ਖਾਣ ਪੀਣ ਦਾ ਮਤਲਬ ਵਾ, ਰਾਸ਼ਨ ਪਾਣੀ ਦਾ ਵੀ ਹਾਂ ਮੈਨੂੰ ਰਾਸ਼ਨ ਪਾਣੀ ਟਾਈਮ ਨਾਲ ਮਿਲੀ ਜਾਵੇ।
ਚੱਲ ਕੋਈ ਨੀ ਰਾਣੋ, ਟੈਨਸ਼ਨ ਨਾ ਲੈ, ਆਪੇ ਹੌਲੀ ਹੌਲੀ ਉਹਨੂੰ ਨਾ ਥੋੜਾ ਥੋੜਾ ਲੀਹ ਤੇ ਲਿਆ, ਆਪੇ ਕੰਮ ਕਰਨ ਲੱਗ ਪੈਣਾ ਉਹਨੇ।
ਅਜੇ ਤਾਂ ਭੈਣ ਕੋਈ ਲੀਹ ਤੇ ਆਉਣ ਵਾਲੇ ਤੇ ਤੱਤ ਨਹੀਂ ਦੇਖਦੇ, ਮੈਨੂੰ ਤੇ ਸਮਝ ਨਹੀਂ ਆਉਂਦੀ। ਖਾਣ ਨੂੰ ਦੱਸਦੇ ਵੀ ਆਹ ਚੀਜ਼ ਬਣਾਈ ਆ, ਆਪੇ ਵੀ ਪਾ ਕੇ ਖਾ ਲੂਗਾ।
ਕੀ ਕਰੀਏ ਫਿਰ ਹੁਣ? ਚੱਲ ਠੀਕ ਆ ਫਿਰ, ਮੈਂ ਤੇ ਇਹੋ ਪੁੱਛਣ ਆਈ ਤੈਨੂੰ ਤੇ ਮੈਂ ਹੁਣ ਪੁੱਛ ਲਿਆ।
ਚੱਲ ਕੋਈ ਨਹੀਂ, ਪਾ ਲਿਆ ਕਰ।
ਚੱਲ ਚੰਗਾ ਫਿਰ, ਹੈਂ।
ਕੋਈ ਨਹੀਂ, ਚੰਗਾ। ਇਹਨੂੰ ਇੰਨੀ ਨੀ ਸ਼ਰਮ ਆਉਂਦੀ ਮੁੰਡੇ ਨੂੰ ਵੀ ਵੇਖ ਬਾਹਰੋਂ ਵੀ ਆਣ ਕੇ ਚਾਚੀਆਂ ਤਾਈਆਂ ਗੱਲਾਂ ਕਰਕੇ ਜਾਂਦੀਆਂ ਵਾ। ਐਡਾ ਨਫਿੱਟ ਕੀ ਆਖ, ਮੇਰਾ ਤਾਂ ਇਰਾਦਾ ਇਹਨੂੰ ਨਾ ਥਾਪੀ ਲਿਆ ਕੇ ਨਾ ਨਲਕੇ ਤੋਂ ਉਹ ਫੇਰਾਂ ਇੱਕ ਵਾਰੀ, ਫੇਰ ਹੀ ਇਹਨੇ ਸੁਧਰਨਾ। ਏਦਾਂ ਨਹੀਂ ਮੈਨੂੰ ਕੋਈ ਗੱਲ ਕਰਕੇ ਜਾਂਦਾ ਜਾਵੇ ਕਿੱਥੇ, ਪਰ ਮੈਂ ਸ਼ਰਮਿੰਦੀ ਹੋ ਜਾਣੀ ਜਦੋਂ ਇਹਦੇ ਵੱਲੋਂ ਕੋਈ ਗੱਲਾਂ ਕਰਦਾ।
ਚਾਚੀ ਜੀ, ਕਿੱਧਰ ਆਏ ਤੇ ਕਿੱਧਰ ਚਲ ਚੱਲੇ?
ਨੀ ਆਉਣਾ ਕਿੱਧਰ ਵਾ, ਉਹ ਤੁਹਾਡੇ ਪੱਠੇ ਵੇਖ ਵੇਖ ਕੇ ਮੇਰੇ ਤੇ ਦਿਲ ਨੂੰ ਕੁਛ ਹੋਣ ਡਿਆ। ਨੀ ਪੱਠੇ ਤੇ ਸਾਰੇ ਹੀ ਪੱਕ ਗਏ ਆ ਤੇ ਮੈਂ ਕਿਹਾ ਇਹਨੇ ਤੇ ਵੱਢਣੇ ਨੀ ਤੇ ਅਸੀਂ ਵਢਾ ਲੈਨੇ ਆ।
ਮੈਂ ਤਾਂ ਅੱਗੇ ਕਈ ਵਾਰੀ ਕਿਹਾ ਵਾ ਵੀ ਤੁਸੀਂ ਵੱਢ ਲਿਆ ਕਰੋ, ਮੁੱਲ ਲੈ ਲੈਣੇ ਹੁੰਦੇ ਆ ਤੇ ਵੱਢਣੇ ਹੁੰਦੇ ਨਹੀਂ ਆ। ਆ ਵਾਧੂ ਦਾ ਖਰਚਾ ਹੀ ਆ ਤੇ ਆਪ ਵੀ ਨਹੀਂ ਬੀਜਣੇ, ਤੇ ਜੇ ਆਪ ਬੀਜ ਵੀ ਲਏ ਉਹ ਲੋਕੀ ਵੜ ਵੜ ਕੇ ਲੈ ਜਾਂਦੇ ਆ। ਤੇ ਜੇ ਹੁਣ ਉੱਥੋਂ ਬੀਜਾਉਣੋਂ ਹਟਾਇਆ ਵਾ, ਜੇ ਇਹ ਲਏ ਆ ਤੇ ਇਹ ਵੀ ਪੱਕ ਗਏ ਆ।
ਤਾਂ ਇਸੇ ਕੰਮ ਮੈਂ ਆਈ ਓ। ਤੇ ਉਹ ਹੁਣ ਮੈਂ ਤੇਰੀ ਮੰਮੀ ਨੂੰ ਪੁੱਛਿਆ ਤੇ ਉਹ ਆਂਦੀ ਵੱਢ ਲਾ, ਇਹ ਗੱਲਾਂ ਨੀ ਗਾ ਵੱਢਦਾ।
ਉਹ ਵੇਲੋ ਅੰਦਰੇ ਹੀ ਆ, ਬਸ ਖਾਣ ਪੀਣ ਦਾ ਹੀ ਆਸਰਾ, ਹੋਰ ਕੋਈ ਆਸਰਾ ਨਹੀਂ।
ਚੱਲ
ਅਸੀਂ ਤੇ ਚਾਚੀ ਜੀ ਆਪ ਬੜੇ ਤੰਗ ਬੈਠੇ ਆ।
ਚੱਲ ਕੋਈ ਗੱਲ ਨੀ।
ਪਤਾ ਗੱਲ ਕੀ ਆ, ਕੋਈ ਗੱਲ ਨਹੀਂ ਨਾ, ਐਦਾਂ ਬੰਦਾ ਆਲਸੀ ਰਹਿ ਰਹਿ ਕੇ ਨਾ ਘਰ ਦਾ ਬੇੜਾ ਗਰਕ ਹੋ ਜਾਂਦਾ ਵਾ। ਮੁੜ ਕੇ ਪੈਸਾ ਧੇਲਾ ਨਹੀਂ ਕਿਸੇ ਪਾਸੋਂ ਆਉਂਦਾ। ਕਹਿੰਦੇ ਹੁੰਦੇ ਨਾ, ਉਦਮ ਅੱਗੇ ਲక్ష్ਮੀ ਤੇ ਪੱਖੇ ਅੱਗੇ ਪੌਣ, ਉਹ ਹਿਸਾਬ ਕਿਤਾਬ ਆ। ਜੇ ਆਪਾਂ ਉਦਮ ਕਰਾਂਗੇ ਫੇਰ ਹੀ ਕੋਈ ਗੱਲ ਬਣੂਗੀ। ਜੇ ਉਦਮ ਹੀ ਕਰਨਾ ਛੱਡ ਦਿੱਤਾ, ਅੰਦਰੇ ਹੀ ਸੁੱਤੇ ਰਹੇ, ਤੇ ਫਿਰ ਤੇ ਆਲਸ ਪੁਣੇ ਨਾ ਫਿਰ ਗਰੀਬੀ ਆਉਣੀ ਆ।
ਤੇ ਬਲਜੀਤ ਹੁਣ ਉਹ ਕਿਹੜਾ ਨਿਆਣਾ ਵਾ, ਸਿਆਣਾ ਬਹਿਣਾ ਹੈਗਾ ਵਾ, ਉਹਨੂੰ ਆਪਣੇ ਆਪ ਹੀ ਪਤਾ ਹੋਣਾ ਚਾਹੀਦਾ ਵੀ ਜਿਹੜਾ ਮੇਰਾ ਘਰ ਦਾ ਕੰਮ ਹੈ ਆਪਣਾ ਕਰਾਂ। ਸਾਰੀ ਦੁਨੀਆ ਕੰਮ ਕਰਨ ਨਹੀਂ ਡਈ ਆ।
ਤੇ ਹੋਰ ਕਿੰਨੀ ਵਾਰੀ ਕਿਹਾ ਵਾ, ਜੇ ਕਹੀ ਨਾ ਪੱਠੇ ਸਵੇਰੇ ਲੈ ਆਓ, ਸਵੇਰੇ ਤਰੇਲ ਪਈ ਹੁੰਦੀ ਆ। ਜੇ ਦੋਵਾਂ ਦਿਨਾਂ ਬਾਅਦ ਕਹਿ ਦੋ ਉੱਥੇ ਪਾਣੀ ਲੱਗਾ ਵਾ, ਬਸ ਬਹਾਨੇ ਲਾ ਲਾ ਕੇ ਤੇ ਆਹ ਦਿਨ ਲੈਣ ਤੇ ਆ।
ਬਹਾਨੇ ਲਾਉਂਦਾ ਰਹਿੰਦਾ ਤੇ ਕੰਮ ਨਹੀਂ ਉਹਦਾ ਕਰਨ ਨੂੰ ਜੀ ਕਰਦਾ, ਤੈਨੂੰ ਮੈਂ ਗੱਲ ਦੱਸਾਂ। ਤੇ ਮੈਨੂੰ ਤੇ ਵੇਖ ਵੇਖ ਮੇਰੇ ਤੇ ਦਿਲ ਨੂੰ ਹੌਲ ਪਤਾ ਕਿੰਨੇ ਪੈਣ ਡਏ ਆ। ਮੈਂ ਕਿਹਾ ਚੱਲ ਇਹਨੇ ਨਹੀਂ ਵੱਢਣੇ ਤੇ ਅਸੀਂ ਵੱਢ ਕੇ ਪਾ ਲਈਏ।
ਨਹੀਂ ਜਿੱਦਾਂ ਹੁਣ।
ਚੱਲ ਠੀਕ ਆ ਫਿਰ ਬਲਜੀਤ, ਮੈਂ ਜਾਨੀ ਆ। ਹੈਂ, ਚੰਗਾ ਫਿਰ।
ਚਲੋ ਠੀਕ ਆ, ਚੰਗਾ। ਆ ਗਈਆਂ ਜਾਗਾਂ?
ਆਹੋ ਆ ਗਈ।
ਜੇ ਰੋਟੀ ਪਾਣੀ ਖਾਣ ਦਾ ਟਾਈਮ ਹੁੰਦਾ ਉਦੋਂ ਤੁਹਾਨੂੰ ਜਾਗ ਆ ਜਾਂਦੀ ਆ। ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰੋ। ਹੁਣ ਤੇ ਲੋਕੀ ਵੀ ਗੱਲਾਂ ਕਰਨ ਡੈ ਪਏ ਆ ਬਾਹਰ ਵੀ ਤੁਹਾਡੇ ਪੱਠੇ ਪੱਕਣ ਡੇ ਆ, ਅਸੀਂ ਵੱਢ ਲਿਆ ਕਰੀਏ।
ਕਿਉਂ ਕੋਈ ਵੱਢ ਲੂਗਾ? ਪੈਸੇ ਦਿੱਤੇ ਆ, ਮੁਫਤ ਥੋੜੀ ਲਏ ਅਸੀਂ।
ਤੇ ਪੈਸੇ ਦਿੱਤੇ ਤਾਂ ਫਿਰ ਜ਼ਮੀਨ 'ਚ ਹੀ ਗਲ ਫਲ ਜਾਣੇ ਆ, ਉਹਦਾ ਕੀ ਫਾਇਦਾ? ਮਾੜਾ ਸੋ ਕਿਸੇ ਦੇ ਮੂੰਹ ਪੈ ਜਾਣਗੇ, ਕੋਈ ਸੀਸਾਂ ਹੀ ਦਊਗਾ ਸਾਨੂੰ।
ਕੋਈ ਨਹੀਂ, ਵੱਢ ਲੈਨੇ ਆ।
ਬਹੁਤ ਤੁਸੀਂ ਵੱਢਦੇ ਆ।
ਵੇ ਮੁੰਡਿਆ, ਕੋਈ ਸ਼ਰਮ ਕਰ, ਸ਼ਰਮ, ਸ਼ਰਮ ਨੂੰ ਹੱਥ ਪਾ। ਉਹ ਆਣ ਕੇ ਚਾਚੀ ਤੇਰੀ ਕਹਿੰਦੀ ਪੱਠੇ ਮੈਂ ਵੱਢ ਕੇ, ਬੱਤੀ ਬੱਤੀ ਗੱਲਾਂ ਕਰਕੇ ਗਈ ਆ ਉਹ।
ਕੋਈ ਨਹੀਂ, ਚਾਚੀ ਨਾਲ ਕਰਦਾ ਨਾ ਗੱਲ। ਆਪਣਾ ਮੁੰਡਾ ਤੇ ਬਾਹਰ ਘਲਾ ਲਿਆ ਤੇ ਗੱਲਾਂ ਕਰਦੀ, ਲੋਕਾਂ ਨੇ ਘਰਾਂ ਲੜਾਈ ਪਾਉਣ ਆ ਜਾਂਦੀ ਐ।
ਅੱਛਾ, ਹੁਣ ਉਹਦੇ ਨਾਲ ਲੜਨ ਤੁਰ ਪਿਓ, ਆਪਣਾ ਕਸੂਰ ਨਾ ਕੱਢਿਓ। ਸਾਰੀ ਦਿਹਾੜੀ ਮੰਜੇ ਤੋੜਦੇ ਰਹਿੰਦੇ ਆ, ਉਹ ਥੋੜਾ ਬਹੁਤਾ ਕੰਮ ਕਰ ਲਿਆ ਕਰੋ। ਉਹ ਪਿਛਲੇ ਸਾਲ ਵਾਂਗੂ ਐਰਕਾ ਵੀ ਚੌਲ ਪੁੱਛਿਆ ਕਿਤੇ ਕਿ ਨਹੀਂ? 11 ਕੀ ਪੁੱਛੀ ਆ?
ਪੁੱਛ ਲੈਨੇ ਆ।
ਦੱਸ ਦੇ, ਜੇ ਪੁੱਛਣੀ ਤਾਂ ਵੀ ਠੀਕ, ਜੇ ਨਹੀਂ ਪੁੱਛਣੀ ਤਾਂ ਵੀ ਠੀਕ ਆ, ਨਹੀਂ ਤੇ ਮੈਂ ਆਪ ਜਾ ਕੇ ਕਿਸੇ ਦੇ ਘਰ ਪੁੱਛ ਆਉਣੀ ਆ।
ਆਹੋ।
ਪੁੱਛ ਲਾਂਗੇ ਮੰਮੀ, 11 ਕੀ ਹਜੇ ਕਿਤੇ ਆ ਗਈ 11 ਕੀ ਹੁਣੇ।
ਆਹੋ, ਪਹਿਲਾਂ ਪੁੱਛੀ ਹੋਊਗੀ। ਉਹ ਲੋਕੀ ਤੇ ਜ਼ਮੀਨ 'ਚ ਪਈ ਪਈ ਵਿਕ ਜਾਂਦੀ ਚੀਜ਼ਾਂ, ਤੂੰ ਹੀ ਕੀ ਪਤਾ ਕਿਸ ਤਰ੍ਹਾਂ ਦੇ ਕੰਮ ਕਰਦੇ। ਪਿਛਲੇ ਸਾਲ ਮੰਮੀ ਇਹਨਾਂ ਦੇ ਆਸਰੇ ਬੈਠੇ ਰਹੇ ਸੀ ਨਾ, ਮੁੜ ਕੇ ਮੁੱਲ ਚੌਲ ਚੌਲ ਲਿਆ ਲਿਆ ਖਾਦੇ ਅੰਦਰ ਪਲਾਸਟਿਕ ਦੇ।
ਇਹਨੂੰ ਕਿਹੜਾ ਫਿਕਰ ਵਾ, ਇਹਨੇ ਕਿਹੜਾ ਲਿਆਉਣੇ ਆ?
ਉਹ ਕੋਈ ਨਹੀਂ ਮਾਤਾ, ਲਿਆ ਦੂੰਗਾ ਚੌਲ। ਜੇ ਤੁਹਾਨੂੰ ਏਡਾ ਫਿਰ ਮੈਨੂੰ ਕਹਿ ਨਾ ਕਰੋ, ਸੁਣਾ ਨਾ ਦਿਆ ਕਰੋ।
ਲੈ ਆ ਵੇਖ ਲਾ।
ਹੁਣ ਠੀਕ ਆ।
ਪੁੱਛ ਲਓ ਜਿਹਨੂੰ ਪੁੱਛਣਾ ਵਾ ਫਿਰ। ਆਹੋ।
ਬੰਦਾ ਘਰ ਹੋਵੇ ਤੇ ਬੁੜੀਆਂ ਤੁਰੀਆਂ ਫਿਰਨ ਤੇ ਬੰਦਾ ਚੰਗਾ ਲੱਗਦਾ ਵਾ? ਕਹਿ ਦੋ ਵੀ ਮੈਂ ਬਾਹਰ ਦੇ ਮੁਲਕ ਚਲ ਗਿਆ ਵਾਂ, ਕਰ ਲਓ ਤੁਸੀਂ ਆਪੇ।
ਤੇ ਜਦੋਂ ਮੈਂ ਕਰਦਾ ਵਾਂ ਤੁਹਾਨੂੰ ਫਿਰ ਯਕੀਨ ਨਹੀਂ ਹੈ ਨੀਗਾ ਮੇਰੇ ਤੇ।
ਤੇ ਕਰ ਸਵਾਹ ਕਰਦੇ ਆ।
ਕੀ ਕਰਨ ਡਿਆ ਤੂੰ?
ਕਰਨ ਆ ਵਾ ਕੰਮ ਹੀ ਕਰਦਾ ਹੀ ਆ ਆਪਣੇ।
ਪਿਛਲੇ
ਕੰਮ ਕਰਦਾ, ਲੰਗਰ ਖਾ ਲਿਆ, ਸੌ ਲਿਆ, ਤੋਂ ਵੱਧ ਤੂੰ ਕੋ ਕਰਦਾ ਨਹੀਂ।
ਮੰਮੀ, ਪਿਛਲੇ ਸਾਲ ਕੀ ਬਹਾਨੇ ਲਾਉਂਦੇ ਰਹੇ, ਤੁਹਾਨੂੰ ਵੀ ਪਤਾ ਨਾ। ਉਹ ਨਾ ਉਹਨੇ ਸ਼ਰਨਜੀਤ ਨੇ ਹੱਡੀ ਰੱਖੀ ਆ ਉੱਥੇ, ਇਹ ਗਾਲੜੀ ਖਾ ਗਏ। ਹਾਏ ਹਾਏ, ਗਾਲੜੀ ਭਲਵਾਨ ਹੋ ਗਏ ਜਿਹੜੀ ਸਾਰਾ 11 21 ਖਾ ਗਏ ਹੱਡੀ।
ਇਹ ਗਿਆ ਹੀ ਨਹੀਂਗਾ, ਝੂਠ ਬੋਲਦਾ, ਮੈਨੂੰ ਪਤਾ ਵਾ ਇਹਦਾ।
ਘਰੇ ਲਾਰੇ ਲਾਈ ਗਏ, ਲਾਈ ਗਏ।
ਤੂੰ ਮੰਮੀ ਆਪੇ ਪੁੱਛਣੀ ਕਿਸੇ ਨੂੰ ਐਰਕਾ, ਮੈਂ ਨਹੀਂ ਕਿਸੇ ਨੂੰ ਪੁੱਛਣੀ।
ਚੰਗਾ।
ਜਾਓ ਫਿਰ ਪੱਠੇ ਵੱਢੋ ਜਾ ਕੇ।
ਵੱਢਣ ਲੱਗਾ ਵਾਂ। ਉਹ ਰੋਟੀ ਰਾਟੀ ਪੱਕੀ ਕਿ?
ਆਹੋ ਜਿਹੜਾ ਨਹੀਂ ਪੱਕੀ ਅੱਜ ਰੋਟੀ, ਚਲੋ।
ਰੋਟੀ ਨਹੀਂ ਪੱਕੀ, ਪਹਿਲਾਂ ਪੱਠੇ ਪੁੱਠੇ ਪਾ, ਦੋ ਤਿੰਨ ਪੰਡਾ ਲਿਆ ਤੇ ਕੁਤਰ ਕੇ ਪਾ, ਫੇਰ ਰੋਟੀ ਮਿਲਣੀ ਅੱਜ।
ਉਹਨਾਂ ਦਾ ਢਿੱਡ ਭਰੂਗਾ।
ਖੀਰ ਬਣੀ ਆ?
ਖੀਰ ਨਹੀਂ ਬਣੀ ਅਜੇ। ਪੱਠੇ ਉਹਨੂੰ ਪਾਉਂਦਾ ਨਹੀਂ, ਖੀਰ ਭਾਲਦਾ ਫਿਰਦਾ ਵਾ। ਚੱਲ ਜਾ ਕੇ ਪੱਠੇ ਲੈ ਕੇ ਆ।
ਮੰਮੀ, ਅੱਜ ਉਹਨਾਂ ਦਾ ਢਿੱਡ ਭਰੂ ਤੇ ਇਹਨਾਂ ਦਾ ਭਰੂ।
ਏਦਾਂ ਹੀ ਸਖਤਾਈ ਕੀਤੀ ਹੁੰਦੀ, ਥੋੜਾ ਬਹੁਤਾ ਕੰਮ ਕਰਨਾ, ਨਹੀਂ ਤੇ ਇਹਨੇ ਕਰਨਾ ਹੀ ਨਹੀਂ।